ਸੁਵਿਧਾ ਦਿੱਤੀ ਹੋਈ ਹੈ, ਤਤਕਾਲ ਦੇ ਵਿੱਚ ਜ਼ਿਆਦਾ ਪੈਸੇ ਖਰਚੋ ਤੇ ਸੀਟ ਲੈ ਲਓ। ਇਦਾਂ ਦੀ ਸੁਵਿਧਾ ਲਾਇਸੈਂਸ ਦੀ ਕਿਉਂ ਨਹੀਂ ਦਿੰਦੀ?
ਹੈ ਤਾਂ ਮਾਮੂਲੀ ਜੇ ਵਿਵਾਦ ਵੀ ਹੋ ਜਾਵੇ ਤਾਂ ਵਪਾਰੀ ਨੂੰ ਰਿਵਾਲਵਰ ਹੋਵੇ ਉਹਦੇ ਕੋਲ ਤਾਂ ਉਹਨੇ ਠਾ ਠਾ ਠਾ, ਪੁਲਿਸ ਇਹੀ ਕੰਮਾਂ ਨੂੰ ਲੱਗੀ ਰਹੇਗੀ।
ਦਿਨੋਂ ਦਿਨ ਗੈਂਗਸਟਰ ਵੱਧ ਰਿਹਾ, ਭੁੱਖਮਰੀ ਵੱਧ ਰਹੀ ਹੈ, ਨਸ਼ਾ ਵੱਧ ਰਿਹਾ। ਨਸ਼ੇ ਜਿਨ੍ਹਾਂ ਨੂੰ ਨਸ਼ਾ ਨਹੀਂ ਮਿਲਦਾ, ਉਹ ਨਸ਼ੇ ਦੀ ਪੂਰਤੀ ਦੇ ਲਈ ਪੈਸਾ ਇਕੱਠਾ, ਪੈਸਾ ਜ਼ਿਆਦਾ ਤੋਂ ਜ਼ਿਆਦਾ ਲਿਆਉਣ ਲਈ, ਮਹਿੰਗਾ ਨਸ਼ਾ ਨਾ ਚਿੱਟਾ ਨਸ਼ਾ, ਉਹਨੂੰ ਖਰੀਦਣ ਦੇ ਲਈ ਵਾਰਦਾਤਾਂ ਕਰ ਰਹੇ ਨੇ, ਪੈਸੇ ਦੀ ਖੋਹ ਕਰ ਰਹੇ ਨੇ। ਖੋਹ ਕਰਨ ਲਈ ਅਗਰ ਵਪਾਰੀ ਉਹਨੂੰ ਪੈਸਾ ਨਹੀਂ ਦਿੰਦਾ, ਉਹ ਗੋਲੀ ਮਾਰ ਦਿੰਦੇ ਨੇ ਜਾਂ ਚਾਕੂ ਨਾਲ ਹਮਲਾ ਕਰ ਦਿੰਦੇ ਨੇ। ਜ਼ਿਆਦਾ ਦੂਰ ਕਿਉਂ ਜਾਂਦੇ, ਥੋੜ੍ਹੇ ਦਿਨ ਪਹਿਲਾਂ ਸਾਡੇ ਦੋਸਤ ਨੇ ਸੰਭਵ ਜੈਨ, ਉਹਨਾਂ ਦੇ ਪੱਟ ਦੇ ਉੱਤੇ ਗੋਲੀ ਮਾਰ ਦਿੱਤੀ ਗਈ, ਸਿਰਫ ਕਾਹਦੇ ਲਈ? ਪੈਸੇ ਲਈ। ਅੱਜ ਵੀ ਇੱਕ ਮਰਡਰ ਕੀਤਾ ਗਿਆ, ਮੇਰੇ ਖਿਆਲ ਅੱਜ ਵੀ ਮਰਡਰ ਹੋਇਆ, ਸਾਰੇ ਆਮ ਪੈ ਕਿਰਪਾਨਾਂ ਮਾਰ ਕੇ ਬੰਦਾ ਮਾਰ ਦਿੱਤਾ ਗਿਆ। ਮੈਂ ਮਿਹਨਤ ਕਰਦਾ, ਮੈਂ ਖੂਨ ਪਸੀਨਾ ਕਰਕੇ ਦਿਨ ਰਾਤ ਕਰਕੇ ਆਪਣੀ ਫੈਕਟਰੀ ਚਲਾਉਣਾ, ਮੈਂ ਪੈਸਾ ਬਣਾਉਣਾ ਤੇ ਮੇਰੇ ਫੈਕਟਰੀ ਦੇ ਵਿੱਚੋਂ ਹਜ਼ਾਰਾਂ ਵਰਕਰ ਵੀ ਰੋਜੀ ਰੋਜੀ ਰੋਟੀ ਬਣਾਉਂਦੇ ਨੇ। ਉਹ ਕਹਿੰਦਾ ਕੱਲ੍ਹ ਨੂੰ ਮੈਂ ਮਿਹਨਤ ਨਾਲ ਪੈਸਾ ਬਣਾਇਆ, ਇੱਕ ਬਾਹੂਬਲੀ ਆਂਦਾ, ਗੈਂਗਸਟਰ ਆਂਦਾ, ਬਦਮਾਸ਼ ਆਂਦਾ, ਮੇਰੇ ਕੰਨ ਤੇ ਪਿਸਤੌਲ ਆਂਦਾ ਤੇ ਮੇਰੀ ਜ਼ਿੰਦਗੀ ਭਰ ਦੀ ਕਮਾਈ ਉਹ ਲੈ ਜਾਂਦਾ। ਜੇ ਲੇਡੀਜ਼ ਨੂੰ ਇਹ ਲੱਗਦਾ ਵੀ ਮੇਰਾ ਘਰ ਵਾਲਾ ਮਾਰ ਦਿੱਤਾ ਜਾਂਦਾ, ਕਿਸੇ ਨੂੰ ਲੱਗਦਾ ਮੇਰਾ ਬੱਚਾ ਮਾਰ ਦਿੱਤਾ ਜਾਊਗਾ, ਡਰ ਤਾਂ ਹੈਗਾ ਨਾ ਇੱਕ ਸਭ ਨੂੰ। ਅਸਲਾ ਵਪਾਰੀ ਖਰੀਦ ਲੈਂਦਾ ਆਪਣੇ ਪੈਸੇ ਦਾ, ਤਾਂ ਉਹਦੀ ਜਿਹੜੀ ਸੁਰੱਖਿਆ ਦੀ ਭਾਵਨਾ, ਗੈਂਗਸਟਰਾਂ ਨੂੰ ਵੀ ਪਤਾ ਹੋਊਗਾ ਵੀ ਹਰ ਵਪਾਰੀ ਕੋਲ ਅਸਲਾ ਹੈ, ਵੀ ਅਗਰ ਇਹ ਤੇ ਅਸੀਂ ਹਮਲਾ ਕਰਨ ਜਾਵਾਂਗੇ, ਅਗਰ ਵਾਰਦਾਤ ਕਰਨ ਜਾਵਾਂਗੇ, ਸਾਡੇ ਤੇ ਵੀ ਗੋਲੀ ਬਰਾਬਰ ਚੱਲ ਸਕਦੀ ਹੈ। ਇਤਰਾਜ਼ ਕੀ ਹੈ ਮੈਨੂੰ ਦੱਸੋ ਨਾ। ਅਮਰੀਕਾ ਥਾਪਰ ਸਾਹਿਬ, ਅਮਰੀਕਾ ਕੈਨੇਡਾ ਵਰਗੇ ਸ਼ਹਿਰਾਂ ਦੇ ਵਿੱਚ ਹਰ ਘਰ 'ਚ ਅਸਲਾ ਪਿਆ ਹੁੰਦਾ।
ਵਪਾਰੀ ਟੈਕਸ ਵੀ ਦਿੰਦਾ, ਵਪਾਰੀਆਂ ਦੇ ਟੈਕਸ ਦੇ ਨਾਲ ਸਰਕਾਰਾਂ ਚੱਲਦੀਆਂ। ਜੀਐਸਟੀ ਜਿਨ੍ਹਾਂ ਕੋਲ ਨੰਬਰ ਹੈ ਉਹ ਟੈਕਸ ਦਿੰਦੇ, ਰੈਵਨਿਊ ਦਿੰਦੇ, ਉਹਨਾਂ ਸਰਕਾਰਾਂ ਚੱਲਦੀਆਂ। ਸਰਕਾਰਾਂ ਵਪਾਰੀ ਨੂੰ ਹੀ ਸੁਵਿਧਾ ਨਹੀਂ ਦੇ ਰਹੀਆਂ।
ਸਤਿ ਸ਼੍ਰੀ ਅਕਾਲ, ਸਿਟੀ ਹੈਡਲਾਈਨ ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਇੱਕ ਪੋਸਟ ਸੋਸ਼ਲ ਮੀਡੀਆ ਤੇ ਸਾਂਝੀ ਹੁੰਦੀ ਹੈ ਸ਼ਿਵ ਸੈਨਾ ਆਗੂ ਰਾਜੀਵ ਟੰਡਨ ਵੱਲੋਂ, ਜਿਸ ਦੇ ਵਿੱਚ ਇਹ ਦਰਸਾਇਆ ਜਾਂਦਾ ਹੈ ਕਿ ਪੰਜਾਬ ਦੇ ਵਿੱਚ ਜਿਹੜਾ ਕ੍ਰਾਈਮ ਵੱਧ ਰਿਹਾ ਤੇ ਜਿਸ ਨੂੰ ਲੈ ਕੇ ਸਰਕਾਰ ਨੂੰ ਇੱਕ ਅਪੀਲ ਕੀਤੀ ਜਾਂਦੀ ਹੈ ਉਸ ਪੋਸਟ ਦੇ ਜ਼ਰੀਏ, ਜਿੱਥੇ ਕਿਹਾ ਜਾਂਦਾ ਹੈ ਕਿ ਹਰ ਇੱਕ ਵਪਾਰੀ ਨੂੰ ਜਿਹੜਾ ਹੈ ਉਸ ਉਹਨਾਂ ਨੂੰ ਜਿਹੜੀ ਸੁਰੱਖਿਆ ਦੇਣੀ ਚਾਹੀਦੀ ਹੈ, ਅਸਲੇ ਦੇਣੇ ਚਾਹੀਦੇ ਨੇ, ਲਾਇਸੈਂਸੀ ਅਸਲੇ। ਗੱਲ ਕਰਦੇ ਹਾਂ ਰਾਜੀਵ ਟੰਡਨ ਦੀ ਸਾਡੇ ਮੌਜੂਦ ਹੈ। ਕੀ ਤੁਹਾਨੂੰ ਲੱਗਦਾ ਹੈ ਰਾਜੀਵ ਜੀ ਕਿ ਅਸਲੇ ਜੇ ਵਪਾਰੀਆਂ ਨੂੰ ਦੇ ਦੇਵਾਂਗੇ ਤਾਂ ਵੀ ਠੱਲ ਪੈ ਜਾਊਗੀ ਜਾਂ ਕ੍ਰਾਈਮ ਘਟ ਜਾਊਗਾ?
ਪਹਿਲਾਂ ਤਾਂ ਸਾਰਿਆਂ ਨੂੰ ਜੈਕਾਰਾ ਪੀਰ ਬਜਰੰਗੇ, ਹਰ ਹਰ ਮਹਾਦੇਵ। ਹੁਕਮ ਕਰੋ।
ਤੁਸੀਂ ਇੱਕ ਪੋਸਟ ਪਾਈ ਸੀ, ਪੋਸਟ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਇਹ ਦਰਸਾਇਆ ਕਿ ਵਪਾਰੀਆਂ ਨੂੰ ਜਿਹੜਾ ਹੈ ਕਿ ਉਹਨਾਂ ਨੂੰ ਸੁਰੱਖਿਆ ਦੇ ਲਈ ਅਸਲੇ ਦੇਣੇ ਚਾਹੀਦੇ, ਲਾਇਸੈਂਸੀ ਅਸਲੇ। ਕੀ ਉਹਦੇ ਨਾਲ ਤੁਹਾਨੂੰ ਲੱਗਦਾ ਹੈ ਕਿ ਵਾਕਈ ਠੱਲ ਪੈ ਜਾਏਗੀ, ਕ੍ਰਾਈਮ ਰੁਕ ਜਾਏਗਾ?
ਬਿਲਕੁਲ, ਜਿਹੜਾ ਵਪਾਰੀ ਸਰਕਾਰ ਨੂੰ ਟੈਕਸ ਦਿੰਦਾ, ਜਿਸ ਵਪਾਰੀ ਦੇ ਪੈਸੇ ਨਾਲ ਸਰਕਾਰਾਂ ਚੱਲਦੀਆਂ, ਜਿਸ ਪੈਸੇ ਦੇ ਵਪਾਰੀ ਦੇ ਪੈਸੇ ਦੇ ਨਾਲ ਸਾਰੇ ਅਫਸਰਾਂ ਨੂੰ ਤਨਖਾਹਾਂ ਮਿਲਦੀਆਂ, ਉਹੀ ਅਗਰ ਵਪਾਰੀ ਸੁਰੱਖਿਅਤ ਨਹੀਂ ਹੈ ਤਾਂ ਮੈਂ ਤਾਂ ਉਹਦੇ ਹੱਕ ਦੀ ਗੱਲ ਕਰੂੰਗਾ। ਮੈਂ ਤਾਂ ਸਾਫ਼ ਕਹੂੰਗਾ, ਜਿਹੜੇ ਜਿਹੜੇ ਵਪਾਰੀ ਜੀਐਸਟੀ ਨੰਬਰ ਲੈ ਕੇ ਬੈਠੇ ਨੇ, ਜਿਹੜੇ ਜਿਹੜੇ ਉਦਯੋਗਪਤੀ ਨੇ, ਉਹਨਾਂ ਸਭ ਨੂੰ ਸੁਰੱਖਿਆ ਦੇ ਲਈ ਆਰਮ ਦੇ ਲਾਇਸੈਂਸ ਜਾਰੀ ਕਰਨੇ ਚਾਹੀਦੇ ਪੰਜਾਬ ਸਰਕਾਰ ਨੂੰ, ਤਾਂ ਕਿ ਜਿਹੜੇ ਗੈਂਗ, ਤੁਸੀਂ ਦੇਖੋ ਨਾ, ਦਿਨੋਂ ਦਿਨ ਗੈਂਗਸਟਰ ਵੱਧ ਰਿਹਾ, ਭੁੱਖਮਰੀ ਵੱਧ ਰਹੀ ਹੈ, ਨਸ਼ਾ ਵੱਧ ਰਿਹਾ। ਨਸ਼ੇ, ਜਿਨ੍ਹਾਂ ਨੂੰ ਨਸ਼ਾ ਨਹੀਂ ਮਿਲਦਾ, ਉਹ ਨਸ਼ੇ ਦੀ ਪੂਰਤੀ ਦੇ ਲਈ ਪੈਸਾ ਇਕੱਠਾ, ਪੈਸਾ ਜ਼ਿਆਦਾ ਤੋਂ ਜ਼ਿਆਦਾ ਲਿਆਉਣ ਲਈ, ਮਹਿੰਗਾ ਨਸ਼ਾ ਨਾ ਚਿੱਟਾ ਨਸ਼ਾ, ਉਹਨੂੰ ਖਰੀਦਣ ਦੇ ਲਈ ਵਾਰਦਾਤਾਂ ਕਰ ਰਹੇ ਨੇ, ਪੈਸੇ ਦੀ ਖੋਹ ਕਰ ਰਹੇ ਨੇ। ਖੋਹ ਕਰਨ ਲਈ ਅਗਰ ਵਪਾਰੀ ਉਹਨੂੰ ਪੈਸਾ ਨਹੀਂ ਦਿੰਦਾ, ਉਹ ਗੋਲੀ ਮਾਰ ਦਿੰਦੇ ਨੇ ਜਾਂ ਚਾਕੂ ਨਾਲ ਹਮਲਾ ਕਰ ਦਿੰਦੇ ਨੇ। ਜ਼ਿਆਦਾ ਦੂਰ ਕਿਉਂ ਜਾਂਦੇ? ਥੋੜ੍ਹੇ ਦਿਨ ਪਹਿਲਾਂ ਸਾਡੇ ਦੋਸਤ ਨੇ ਸੰਭਵ ਜੈਨ, ਉਹਨਾਂ ਦੇ ਪੱਟ ਦੇ ਉੱਤੇ ਗੋਲੀ ਮਾਰ ਦਿੱਤੀ ਗਈ, ਸਿਰਫ ਕਾਹਦੇ ਲਈ? ਪੈਸੇ ਲਈ। ਅੱਜ ਵੀ ਇੱਕ ਮਰਡਰ ਕੀਤਾ ਗਿਆ, ਮੇਰੇ ਖਿਆਲ ਅੱਜ ਵੀ ਮਰਡਰ ਹੋਇਆ, ਸਾਰੇ ਆਮ ਪੈ ਕਿਰਪਾਨਾਂ ਮਾਰ ਕੇ ਬੰਦਾ ਮਾਰ ਦਿੱਤਾ ਗਿਆ। ਆਮ ਆਦਮੀ ਨੂੰ ਕੀ ਚਾਹੀਦੀ? ਸੁਰੱਖਿਆ ਚਾਹੀਦੀ ਹੈ। ਅਗਰ ਵਪਾਰੀ ਆਦਮੀ ਨੂੰ ਅਸਲੇ ਦੇ ਲਾਇਸੈਂਸ ਮਿਲ ਜਾਂਦੇ ਤਾਂ ਇਤਰਾਜ਼ ਕਿਉਂ ਹੈ? ਹਰ ਵਪਾਰੀ ਚਾਹੁੰਦਾ ਵੀ ਮੈਂ, ਹਰ ਵਪਾਰੀ ਕੋਲ ਪੈਸਾ ਵੀ ਹੁੰਦਾ, ਕੈਸ਼ ਵੀ ਹੁੰਦਾ, ਵਪਾਰ ਫੈਕਟਰੀ ਵੀ ਚੱਲਦੀ ਹੁੰਦੀ ਹੈ, ਵੀ ਮੇਰੀ ਮੈਂ ਮਿਹਨਤ ਕਰਦਾ, ਮੈਂ ਖੂਨ ਪਸੀਨਾ ਕਰਕੇ ਦਿਨ ਰਾਤ ਕਰਕੇ ਆਪਣੀ ਫੈਕਟਰੀ ਚਲਾਉਣਾ, ਮੈਂ ਪੈਸਾ ਬਣਾਉਣਾ, ਤੇ ਮੇਰੇ ਫੈਕਟਰੀ ਦੇ ਵਿੱਚੋਂ ਹਜ਼ਾਰਾਂ ਵਰਕਰ ਵੀ ਰੋਜੀ ਰੋਜੀ ਰੋਟੀ ਬਣਾਉਂਦੇ ਨੇ, ਬਣਾਉਂਦੇ ਨਾ।
ਨਿਕਲਦੇ ਆ, ਬਿਲਕੁਲ ਨਿਕਲਦੇ ਆ।
ਉਹ ਕਹਿੰਦਾ ਕੱਲ੍ਹ ਨੂੰ ਮੈਂ ਮਿਹਨਤ ਨਾਲ ਪੈਸਾ ਬਣਾਇਆ, ਇੱਕ ਬਾਹੂਬਲੀ ਆਂਦਾ, ਗੈਂਗਸਟਰ ਆਂਦਾ, ਬਦਮਾਸ਼ ਆਂਦਾ, ਮੇਰੇ ਕੰਨ ਤੇ ਪਿਸਤੌਲ ਆਂਦਾ ਤੇ ਮੇਰੀ ਜ਼ਿੰਦਗੀ ਭਰ ਦੀ ਕਮਾਈ ਉਹ ਲੈ ਜਾਂਦਾ। ਜਾਂ ਜੇ ਲੇਡੀਜ਼ ਨੂੰ ਇਹ ਲੱਗਦਾ ਵੀ ਮੇਰਾ ਘਰ ਵਾਲਾ ਮਾਰ ਦਿੱਤਾ ਜਾਂਦਾ, ਕਿਸੇ ਨੂੰ ਲੱਗਦਾ ਮੇਰਾ ਬੱਚਾ ਮਾਰ ਦਿੱਤਾ ਜਾਊਗਾ, ਡਰ ਤਾਂ ਹੈਗਾ ਨਾ ਇੱਕ ਸਭ ਨੂੰ। ਅਗਰ ਸਰਕਾਰ ਉਦਯੋਗਪਤੀਆਂ ਨੂੰ ਲਾਇਸੈਂਸ ਦੇ ਦਿੰਦੀ ਹੈ, ਅਸਲਾ ਵਪਾਰੀ ਖਰੀਦ ਲੈਂਦਾ ਆਪਣੇ ਪੈਸੇ ਦਾ, ਤਾਂ ਉਹਦੀ ਜਿਹੜੀ ਸੁਰੱਖਿਆ ਦੀ ਭਾਵਨਾ, ਗੈਂਗਸਟਰਾਂ ਨੂੰ ਵੀ ਪਤਾ ਹੋਊਗਾ ਵੀ ਹਰ ਵਪਾਰੀ ਕੋਲ ਅਸਲਾ ਹੈ, ਵੀ ਅਗਰ ਇਹ ਤੇ ਅਸੀਂ ਹਮਲਾ ਕਰਨ ਜਾਵਾਂਗੇ, ਅਗਰ ਵਾਰਦਾਤ ਕਰਨ ਜਾਵਾਂਗੇ, ਸਾਡੇ ਤੇ ਵੀ ਗੋਲੀ ਬਰਾਬਰ ਚੱਲ ਸਕਦੀ ਹੈ। ਇਤਰਾਜ਼ ਕੀ ਹੈ ਮੈਨੂੰ ਦੱਸੋ ਨਾ। ਅਮਰੀਕਾ ਥਾਪਰ ਸਾਹਿਬ, ਅਮਰੀਕਾ ਕੈਨੇਡਾ ਵਰਗੇ ਸ਼ਹਿਰਾਂ ਦੇ ਵਿੱਚ ਹਰ ਘਰ 'ਚ ਅਸਲਾ ਪਿਆ ਹੁੰਦਾ, ਹਰ ਘਰ 'ਚ ਅੱਛੇ ਲੋਕਾਂ ਦੇ ਘਰਾਂ 'ਚ ਅਸਲਾ ਪਿਆ ਹੁੰਦਾ, ਉਹ ਸੁਰੱਖਿਆ ਲਈ। ਅਗਰ ਆਤਮ ਸੁਰੱਖਿਆ ਦੇ ਲਈ ਕਿਸੇ ਨੂੰ ਲਾਇਸੈਂਸ ਮਿਲ ਜਾਵੇ ਤਾਂ ਕਿਸੇ ਨੂੰ ਇਤਰਾਜ਼ ਕਿਉਂ ਨਾ ਚਾਹੀਦਾ? ਵਪਾਰੀ ਆਪਣੀ ਸੁਰੱਖਿਆ ਦੇ ਲਈ ਅਸਲਾ ਲਾਇਸੈਂਸ ਬਣਵਾਉਣ ਲਈ ਲੋਕਾਂ ਦੀਆਂ ਮਿੰਨਤਾਂ ਕਰਦਾ ਫਿਰਦਾ, ਪੈਸੇ ਚੱਕੀ ਫਿਰਦਾ, ਲੋਕਾਂ ਨੂੰ ਕਹਿੰਦਾ ਵੀ ਸਾਡੇ ਅਸਲੇ ਦੇ ਲਾਇਸੈਂਸ ਬਣਵਾ ਦਿਓ। ਅਗਰ ਉਹੀ ਅਸਲੇ ਸਰਕਾਰ ਕੋਈ ਫੀਸ ਰੱਖ ਤੈਅ ਕਰ ਦੇਵੇ ਵੀ ਜਿਹਨੇ ਅਸਲੇ ਦਾ ਲਾਇਸੈਂਸ ਬਣਾਉਣਾ ਵਪਾਰੀ ਨੇ, ਜਿਹਦੀ ਅੱਛੀ ਛਵੀ ਹੈ।
ਸਰਕਾਰ ਜਿੱਦਾਂ ਰੇਲਵੇ ਦੇ ਵਿੱਚ ਤਤਕਾਲ ਸੁਵਿਧਾ ਦਿੱਤੀ ਹੋਈ ਹੈ, ਤਤਕਾਲ ਦੇ ਵਿੱਚ ਜ਼ਿਆਦਾ ਪੈਸੇ ਖਰਚੋ ਤੇ ਸੀਟ ਲੈ ਲਓ, ਇਦਾਂ ਦੀ ਸੁਵਿਧਾ ਲਾਇਸੈਂਸ ਦੀ ਕਿਉਂ ਨਹੀਂ ਦਿੰਦੀ?
ਹਾਂਜੀ,
ਕਿਉਂ ਵਪਾਰੀ ਨੂੰ ਜੋ ਲੋਕਾਂ ਦੇ ਪਿੱਛੇ ਛੁੱਟਭਈਆ ਨੇਤਾ ਜਿਹੜੇ ਸ਼ਹਿਰ 'ਚ ਘੁੰਮਦੇ ਫਿਰਦੇ ਆ, ਉਹਨਾਂ ਨੂੰ ਪੈਸੇ ਦੇ ਕੇ ਲੱਖ ਲੱਖ ਡੇਢ ਡੇਢ ਲੱਖ ਰੁਪਈਆ ਦੇ ਕੇ ਲਾਇਸੈਂਸ ਬਣਵਾਉਣੇ ਪੈਂਦੇ ਆ? ਵਪਾਰੀ ਟੈਕਸ ਵੀ ਦਿੰਦਾ, ਵਪਾਰੀਆਂ ਦੇ ਟੈਕਸ ਦੇ ਨਾਲ ਸਰਕਾਰਾਂ ਚੱਲਦੀਆਂ। ਜੀਐਸਟੀ ਜਿਨ੍ਹਾਂ ਕੋਲ ਨੰਬਰ ਹੈ ਉਹ ਟੈਕਸ ਦਿੰਦੇ ਆ, ਰੈਵਨਿਊ ਦਿੰਦੇ, ਉਹਨਾਂ ਸਰਕਾਰਾਂ ਚੱਲਦੀਆਂ। ਸਰਕਾਰਾਂ ਵਪਾਰੀ ਨੂੰ ਹੀ ਸੁਵਿਧਾ ਨਹੀਂ ਦੇ ਰਹੀਆਂ। ਸਰਕਾਰਾਂ ਨੂੰ ਸੁਰੱਖਿਆ ਸੁਰੱਖਿਆ ਸੈਲਫ ਸੁਰੱਖਿਆ ਦੇਣੀ ਚਾਹੀਦੀ ਹੈ ਨਾ। ਸਰਕਾਰਾਂ ਇੰਨਾ ਇਹਨੂੰ ਸਰਲ ਬਣਾ ਦੇਵੇ ਨਾ ਲਾਇਸੈਂਸ ਨੂੰ, ਕਿ ਜਿਹੜਾ ਵਪਾਰੀ ਵਪਾਰ ਕਰਦਾ, ਜਿਹਦੇ ਕੋਲ ਜੀਐਸਟੀ ਨੰਬਰ ਹੈ, ਉਹਦੇ ਕੋਈ ਅਪਰਾਧੀ ਤਾਂ ਹੋ ਨਹੀਂ ਸਕਦਾ। ਉਹ ਆਖਰਕਾਰ ਉਹ ਵਪਾਰ ਕਰ ਰਿਹਾ ਹੈ, ਵਪਾਰੀ ਹੈ, ਤੁਹਾਨੂੰ ਟੈਕਸ ਦੇ ਰਿਹਾ, ਟੈਕਸ ਪੇ ਕਰ ਰਿਹਾ, ਉਹ ਅਪਰਾਧੀ ਕਿੱਦਾਂ ਹੋ ਸਕਦਾ? ਕਿਉਂ ਨਾ ਇਦਾਂ ਦੀ ਸਰਲਤਾ ਬਣਾਈ ਜਾਵੇ?
ਤੁਹਾਡੇ ਕਹਿਣ ਦਾ ਮਤ ਥਾਪਰ ਸਾਹਿਬ, ਤੁਹਾਡੇ ਕਹਿਣ ਦਾ ਮਤਲਬ ਹਰੇਕ ਜੀਐਸਟੀ ਵਾਲੇ ਨੂੰ ਕਿ ਹੁਣ ਪੁਲਿਸ ਪ੍ਰਸ਼ਾਸਨ ਜਾਂ ਪੰਜਾਬ ਸਰਕਾਰ ਵੀ ਲਾਇਸੈਂਸ ਰਿਵਾਲਵਰ ਦੇਵੇ?
ਨਹੀਂ ਨਹੀਂ ਨਹੀਂ, ਇਦਾਂ ਹੁੰਦਾ, ਸਰਕਾਰ ਉਹਦੀ ਨੂੰ ਉਹਨੂੰ ਇੱਕ ਨਾ ਸਰਲ ਤਰੀਕਾ ਉਹਦਾ ਬਣਾਵੇ। ਸਰਕਾਰਾਂ ਬਣਾਉਂਦੀਆਂ ਨਾ ਇਹ ਟੈਕਸ ਭਰਨ ਦਾ, ਇਨਕਮ ਟੈਕਸ ਵਾਲੇ ਬਣਾਉਂਦੇ ਆ ਸਰਲ ਯੋਜਨਾ, ਸਰਲ ਫਾਰਮ, ਇਦਾਂ ਦੇ ਕੋਈ ਫਾਰਮ ਬਣਾਵੇ। ਚਾਹੇ ਉਹਦੇ ਉੱਤੇ ਸਰਕਾਰ ਜੇ ਅੱਜ ਪੰਜ ਹਜ਼ਾਰ ਲੈਂਦੀ ਹੈ, ਮੈਨੂੰ ਨਹੀਂ ਪਤਾ ਕਿੰਨੇ ਲੈਂਦੀ ਹੈ, ਪੰਜ ਹਜ਼ਾਰ ਲੈਂਦੀ ਹੈ, ਤਾਂ ਚਾਹੇ ਉਹਦਾ ਪੰਜਾਹ ਹਜ਼ਾਰ ਫੀਸ ਰੱਖ ਦੇਵੇ, ਵਪਾਰੀ ਫੇਰ ਵੀ ਲਊਗਾ।
ਲਊਗਾ। ਬਿਲਕੁਲ ਸਹੀ ਗੱਲ ਥਾਪਰ ਸਾਹਿਬ ਕੀਤੀ ਹੈ ਵੀ ਸਰਕਾਰ ਇੱਕ ਪੇਮੈਂਟ ਰੱਖ ਦੇਵੇ ਵੀ ਅਸੀਂ ਲਾਇਸੈਂਸ ਦੀ ਇੰਨੀ ਫੀਸ ਰੱਖਣੀ ਹੈ, ਚਲੋ ਪੰਜਾਹ ਰੱਖਦੇ, ਚਾਲੀ ਦੇ ਰੱਖਦੇ, ਇੱਕੀ ਹਜ਼ਾਰ ਰੱਖਦੇ, ਇਕੱਤੀ ਹਜ਼ਾਰ ਰੱਖਦੇ, ਜੋ ਮਰਜ਼ੀ ਸ਼ਗਨ ਲੈਣਾ ਸਰਕਾਰ ਲਵੇ ਵਪਾਰੀ ਕੋਲ, ਵਪਾਰੀ ਦੇਣ ਨੂੰ ਤਿਆਰ ਹੈ। ਵਪਾਰੀ ਕੀ ਚਾਹੁੰਦਾ? ਮੈਂ ਸੁਰੱਖਿਅਤ ਘਰ ਜਾਵਾਂ।
ਇਸ ਹਿਸਾਬ ਨਾਲ ਤਾਂ ਕੱਲ ਨੂੰ ਵਪਾਰੀ ਗੈਂਗਸਟਰ ਬਣ ਜਾਏਗਾ।
ਵਾਹ ਵੀ ਵਾਹ ਪੱਤਰਕਾਰ ਸਾਹਿਬ,
ਤੇ ਇੱਕ ਮਿੰਟ, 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 ਪੱਤਰਕਾਰ ਸਾਹਿਬ, ਤੇ ਹੁਣ ਵੀ ਤਾਂ ਗੈਂਗਸਟਰਾਂ ਨੂੰ ਅਸਲੇ ਮਿਲ ਰਹੇ ਆ, ਸ਼ਹਿਰ ਦੇ ਵਿੱਚ ਬਾਹੂਬਲੀਆਂ ਨੂੰ ਮਿਲ ਰਹੇ ਆ।
ਨੋ
ਜਿਹੜਾ ਇੱਕ ਮਿੰਟ ਸੁਣੋ, ਉਹ ਇੱਕ ਮਿੰਟ ਸੁਣੋ, ਉਹ ਪੱਤਰਕਾਰ ਸਾਹਿਬ, ਤੁਸੀਂ ਆਪਣੇ ਸਵਾਲ ਦਾ ਜਵਾਬ ਲਓ ਪਹਿਲਾਂ, ਤੁਸੀਂ ਆਪਣੇ ਸਵਾਲ ਦਾ ਜਵਾਬ ਲਓ ਪਹਿਲਾਂ।
ਕੋਈ ਐਸਾ ਵਪਾਰੀ ਹੈਗਾ, ਕੋਈ ਐਸਾ ਵਪਾਰੀ ਹੈਗਾ ਜਿਹਨੇ ਜਾ ਕੇ ਲਾਇਸੈਂਸੀ ਰਿਵਾਲਵਰ ਮੰਗੀ ਹੋਵੇ? ਕਿਹੜੇ ਪੰਜਾਬ ਸਰਕਾਰ ਲਗਾਤਾਰ ਜਿਹੜੀ ਹੈ ਉਹ ਗੈਂਗਸਟਰ ਖਤਮ ਕਰ ਰਹੀ ਹੈ, ਫਿਰ ਵੀ ਫਿਰ ਵੀ ਤੁਸੀਂ ਕਹਿੰਦੇ ਹੋ ਕਿ ਵਪਾਰੀ ਜਿਹੜਾ ਵੈ ਉਹ ਖਤਰੇ ਦੇ ਵਿੱਚ ਹੈ।
ਨਾ ਨਾ ਨਾ, ਤੁਸੀਂ ਹੁਣ ਆਪਣੇ ਸਵਾਲ ਤੋਂ ਭੱਜੋ ਨਾ, ਤੁਸੀਂ ਆਪਣੇ ਸਵਾਲ ਤੋਂ ਭੱਜੋ ਨਾ, ਉਲਝਾਓ ਨਾ, ਤੁਸੀਂ ਉਲਝਾਓ ਨਾ, ਨਾ ਨਾ ਨਾ, ਤੁਸੀਂ ਉਲਝਾਓ ਨਾ, ਤੁਸੀਂ ਆਪਣੇ ਸਵਾਲ ਦਾ ਜਵਾਬ ਲਓ। ਤੁਸੀਂ ਕਿਹਾ ਵੀ ਕਿਹੜੇ ਗੈਂਗਸਟਰਾਂ ਨੂੰ ਮਿਲੇ ਆ। ਭਾਈ ਸਾਹਿਬ, ਪੱਤਰਕਾਰ ਸਾਹਿਬ, ਬਾਹੂਬਲੀ ਸੌ ਸੌ ਮੋਟਰਸਾਈਕਲ, ਡੇਢ ਡੇਢ ਸੌ ਮੋਟਰਸਾਈਕਲ, ਉਹਨਾਂ ਦੇ ਵਿੱਚ ਚਾਲੀ ਚਾਲੀਆਂ ਕੋਲ ਲਾਇਸੈਂਸ ਨੇ। ਕੌਣ ਦੇ ਰਿਹਾ ਉਹਨਾਂ ਨੂੰ? ਕੌਣ ਨੇ ਉਹ ਮੋਟਰਸਾਈਕਲਾਂ ਤੇ ਚੱਲਣ ਵਾਲੇ? ਕੌਣ ਨੇ ਪਟਾਕੇ ਚਲਾਉਣ ਵਾਲੇ? ਕੌਣ ਨੇ ਹਵਾਈ ਫਾਇਰ ਕਰਨ ਵਾਲੇ? ਕੌਣ ਨੇ ਵਪਾਰੀਆਂ ਨੂੰ ਡਰਾਉਣ ਵਾਲੇ? ਵਪਾਰੀਆਂ ਦੀ ਗਲੀ ਦੇ ਵਿੱਚੋਂ ਡੇਢ ਡੇਢ ਸੌ ਮੋਟਰਸਾਈਕਲ ਨਿਕਲਦਾ, ਵਿੱਚ ਉਹਨਾਂ ਦੇ ਅਸਲੇ ਲੱਗੇ ਹੋਏ ਆ। ਅਗਲਾ ਅਸਲੇ ਦੇਖਦਾ, ਅਗਲੇ ਨੂੰ ਨਹੀਂ ਪਤਾ ਹੁੰਦਾ ਕਿ ਮੇਰੀ ਗੱਡੀ ਦੇ ਸ਼ੀਸ਼ੇ ਟੁੱਟ ਰਹੇ ਆ, ਮੇਰੇ ਘਰ ਦੇ ਬਾਹਰ ਸ਼ੀਸ਼ੇ ਟੁੱਟ ਰਹੇ ਆ, ਉਹ ਤਾਂ ਵੀ ਬਾਹਰ ਨਹੀਂ ਨਿਕਲਦਾ ਕਿਉਂਕਿ ਅਸਲਾ ਲੱਗਾ ਹੁੰਦਾ।
ਕੱਲ ਨੂੰ ਕੋਈ ਕੱਲ ਨੂੰ ਜੇ ਕੱਲ ਨੂੰ ਜੇ ਸਰਕਾਰ ਲਾਇਸੈਂਸ ਦਿੰਦੀ ਹੈ, ਲਾਇਸੈਂਸ ਦਿੰਦੀ ਹੈ, ਤਾਂ ਮਾਮੂਲੀ ਜੇ ਵਿਵਾਦ ਵੀ ਹੋ ਜਾਵੇ ਤਾਂ ਵਪਾਰੀ ਨੂੰ ਰਿਵਾਲਵਰ ਹੋਵੇ ਉਹਦੇ ਕੋਲ ਤਾਂ ਉਹਨੇ ਠਾ ਠਾ ਠਾ, ਪੁਲਿਸ ਇਹੀ ਕੰਮਾਂ ਨੂੰ ਲੱਗੀ ਰਹੇਗੀ।
ਜੇ ਉਹਨੂੰ ਕੋਈ ਪੁਲਿਸ ਵਾਲਾ ਫੜ ਲਵੇ ਤਾਂ ਉਹ ਕਹਿੰਦਾ ਭਾਈ ਮੇਰਾ ਲਾਇਸੈਂਸ ਹੀ ਆ।
ਨਾ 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 ਨਹੀਂ, ਹੁਣ ਵੀ ਤਾਂ ਲੱਗੀ ਪੁਲਿਸ ਕੰਮ, ਹੁਣ ਵੀ ਤਾਂ ਪੁਲਿਸ ਕਰ ਰਹੀ ਹੈ।
ਰੋਜ਼ ਕਤਲ ਹੋ ਰਹੇ ਆ।
ਅੱਜ ਹੀ ਲਾ ਲਓ, ਅੱਜ ਹੀ ਕਤਲ ਹੋ ਗਿਆ, ਪੁਲਿਸ ਕੰਮ ਲੱਗੀ ਹੋਈ ਨਾ। ਲੁਧਿਆਣਾ ਸ਼ਹਿਰ ਦੇ ਵਿੱਚ ਅੱਜ ਕਤਲ ਹੋ ਗਿਆ, ਸਰੇਆਮ ਕਿਰਪਾਨਾਂ ਮਾਰ ਕੇ ਬੰਦਾ ਮਾਰਤਾ, ਅੱਜ ਵੀ ਤਾਂ ਪੁਲਿਸ ਕੰਮ ਲੱਗੀ ਹੋਈ ਨਾ। ਮੈਂ ਫੇਰ ਕਹਿ ਰਿਹਾ, ਵਪਾਰੀ ਨੇ ਵਪਾਰ ਕਰਨਾ, ਵਪਾਰੀ ਨੂੰ ਆਪਣੀ ਆਤਮ ਰੱਖਿਆ ਦੇ ਲਈ, ਆਪਣੀ ਸੁਰੱਖਿਆ ਦੇ ਲਈ ਅਸਲੇ ਲਾਇਸੈਂਸ ਚਾਹੀਦਾ। ਜਿਹਦੀ ਜੋ ਯੋਗਤਾ, ਜਿੰਨੇ ਜੋਗੇ ਹੈਗੇ, ਜਿੰਨੇ ਜਿਸ ਹਿਸਾਬ ਦਾ ਵਪਾਰ ਹੈ, ਜਿੰਨੇ ਉਹਦੇ ਚ ਪਾਰਟਨਰ ਨੇ, ਸਾਰਿਆਂ ਨੂੰ ਅਸਲੇ ਲਾਇਸੈਂਸ ਮਿਲਣਾ ਚਾਹੀਦਾ।
ਪਿੱਛੇ ਕਈ ਵਪਾਰੀਆਂ ਦੇ ਨਾਲ ਵੀ ਲੁੱਟ ਖੋਹ ਹੋਈ, ਉਹਨਾਂ ਕੋਲ ਰਿਵਾਲਵਰ ਵੀ ਸੀਗੇ। ਰਿਵਾਲਵਰ ਹੋਣ ਤੋਂ ਬਾਅਦ ਵੀ ਜਿਹੜੇ ਵਪਾਰੀਆਂ ਨੂੰ ਲੁੱਟਿਆ ਗਿਆ, ਫਿਰ ਫਿਰ ਕਿਹਨੂੰ ਕਹੋਗੇ?
ਛੱਡੋ, ਚਲੋ ਕੋਈ ਕਹਿ ਕੋਈ ਮੇਰੀ ਗੱਲ ਸੁਣੋ, ਕੋਈ ਕੈਸੀ ਸੁਣੋ, ਕੋਈ ਐਸੀ ਘਟਨਾ ਹੋ ਸਕਦੀ ਆ ਵੀ ਵਪਾਰੀ ਆਪਣਾ ਅਸਲਾ ਨਹੀਂ ਚਲਾ ਪਾਇਆ ਹੋਊਗਾ। ਗੱਲ ਇਹ ਨਹੀਂ ਆ, ਜ਼ਿਆਦਾਤਰ ਅਗਰ ਪਤਾ ਹੋਊਗਾ ਸ਼ਹਿਰ 'ਚ ਵੀ ਹਰ ਵਪਾਰੀ ਕੋਲ ਆਪਣਾ ਅਸਲਾ, ਮੈਂ ਇਹਨੂੰ ਲੁੱਟ ਖੋਹ ਕਰਨ ਚਾਹੂੰਗਾ, ਬਰਾਬਰ ਮੇਰੀ ਗੋਲੀ ਚੱਲ ਸਕਦੀ ਆ, ਵਾਰਦਾਤਾਂ 'ਚ ਕਮੀ ਆਊਗੀ। ਮੈਂ ਤੁਹਾਨੂੰ ਫੇਰ ਕਹਿ ਰਿਹਾ, ਕਿਸੇ ਵੀ ਚਾਹੇ ਜਿੱਡਾ ਮਰਜ਼ੀ ਬਦਮਾਸ਼ ਹੋਵੇ, ਅਗਰ ਉਹਨੂੰ ਪਤਾ ਹੋਵੇ ਨਾ ਕਿ ਜਿਹੜੀ ਗੋਲੀ ਮੈਂ ਉਹਦੇ ਮਾਰਨ ਚੱਲਾਂ, ਦੂਜੇ ਪਾਸੋਂ ਵੀ ਗੋਲੀ ਮੇਰੇ ਵੱਜ ਸਕਦੀ ਹੈ,
ਉਹ ਗੋਲੀ ਨੂੰ ਛੱਡੋ ਜੀ,
ਹੂੰ
ਸੌ ਵਾਰੀ ਸੋਚੂਗਾ।
ਉਹ ਤੁਸੀਂ ਗੋਲੀ ਨੂੰ ਛੱਡੋ, ਤੁਸੀਂ ਗੋਲੀ ਨੂੰ ਛੱਡੋ।
ਹੂੰ
ਬਹੁਤ ਰੁਕੂਗਾ, ਬਹੁਤ ਕੁਛ ਰੁਕੂਗਾ।
ਠੱਲ ਵੀ ਤਾਂ ਪੈ ਰਹੀ ਹੈ ਪੰਜਾਬ ਦੇ ਵਿੱਚ, ਲਗਾਤਾਰ ਗੈਂਗਸਟਰਾਂ ਦਾ ਖਾਤਮਾ ਹੋ ਰਿਹਾ ਹੈ, ਪੰਜਾਬ ਪੁਲਿਸ ਚੰਗਾ ਕੰਮ ਕਰ ਰਹੀ ਹੈ।
ਬਿਲਕੁਲ ਚੰਗੀ ਗੱਲ ਹੈ, ਚੰਗੀ ਗੱਲ ਹੈ, ਚੰਗੀ। ਮੈਂ ਕਹਿ ਰਿਹਾ ਸਾਡੇ ਡੀਜੀਪੀ ਸਾਹਿਬ ਬੜਾ ਵਧੀਆ ਕੰਮ ਕਰ ਰਹੇ ਆ, ਨੋ ਡਾਊਟ। ਡੀਜੀਪੀ ਸਾਹਿਬ ਦੇ ਆਦੇਸ਼ਾਂ ਦੇ ਉੱਤੇ ਪੂਰੇ ਪੰਜਾਬ ਦੇ ਵਿੱਚ ਗੈਂਗਸਟਰਾਂ ਦਾ ਖਾਤਮਾ ਕੀਤਾ ਜਾ ਰਿਹਾ, ਐਨਕਾਊਂਟਰ ਕੀਤਾ ਜਾ ਰਿਹਾ, ਦਬਾਅ ਬਣਾਇਆ ਜਾ ਰਿਹਾ ਵੀ ਅਗਰ ਤੁਸੀਂ ਪੰਜਾਬ 'ਚ ਵਾਰਦਾਤ ਕਰੋਗੇ ਤੁਸੀਂ ਇੱਥੇ ਜਿੰਦੇ ਨਹੀਂ ਰਹੋਗੇ। ਬਿਲਕੁਲ ਵਧੀਆ ਗੱਲ ਕਰ ਰਹੀ ਹੈ ਸਾਡੇ ਡੀਜੀਪੀ ਸਾਹਿਬ, ਵਧੀਆ ਕੰਮ ਕਰ ਰਹੇ ਨੇ, ਮੈਂ ਫਿਰ ਕਹਿ ਰਿਹਾ। ਪਰ ਫਿਰ ਵੀ ਵਪਾਰੀ ਚਾਹੁੰਦਾ ਵੀ ਮੈਨੂੰ ਅਸਲੇ ਦਾ ਲਾਇਸੈਂਸ ਇਸ਼ੂ ਕੀਤਾ ਜਾਵੇ, ਮੈਂ ਆਪਣੇ ਲਈ ਸੁਰੱਖਿਅਤ ਹੋਵਾਂ। ਇੱਕ ਡੱਬ 'ਚ ਰਿਵਾਲਵਰ ਲੱਗੀ ਹੁੰਦੀ ਨਾ ਆਪਣੇ, ਅਗਰ ਅੰਦਰ ਰਿਵਾਲਵਰ ਪਾਈ ਹੁੰਦੀ ਹੈ, ਕੋਈ ਵਾਰਦਾਤ ਕਰਨ ਆਉਂਦਾ, ਕੋਈ ਖੋਹ ਕਰਨ ਆਉਂਦਾ, ਬੰਦੇ ਨੂੰ ਬੜਾ ਹੌਸਲਾ ਹੁੰਦਾ, ਬੰਦਾ ਵੀ ਆਪਣੀ ਰਿਵਾਲਵਰ ਕੱਢ ਕੇ ਇੱਕ ਵਾਰੀ ਜਵਾਬ ਦੇ ਸਕਦਾ।
ਹੂੰ ਕਿਤੇ ਨਾ ਕਿਤੇ ਇੱਕ law and order law and order ਜਿਹੜਾ ਹੁੰਦਾ ਵਾ, ਉਹ ਵੀ ਕੋਈ ਚੀਜ਼ ਹੁੰਦੀ ਹੈ, ਪੁਲਿਸ ਪ੍ਰਸ਼ਾਸਨ ਵੀ ਇਹ ਤਾਂ ਦੇਖਦੀ ਹੈ।
ਤੁਸੀਂ ਕਈ ਤੁਸੀਂ ਕਈ social media ਭਾਜੀ ਮੈਂ ਮੰਨ ਲਿਆ ਕੈਨੇਡਾ ਸ਼ਹਿਰ 'ਚ ਲਾਅ ਆਰਡਰ ਹੈ ਨਹੀਂ, ਕੈਨੇਡਾ ਦੇਸ਼ 'ਚ ਲਾਅ ਆਰਡਰ ਹੈ ਨਹੀਂ, ਅਮਰੀਕਾ 'ਚ ਲਾਅ ਆਰਡਰ ਹੈ ਨਹੀਂ, ਲੋਕਾਂ ਦੇ ਘਰਾਂ ਘਰਾਂ 'ਚ ਅਸਲੇ ਪਏ ਨੇ, ਉਹ ਲੋਕ ਚੱਕ ਕੇ ਗੋਲੀਆਂ ਮਾਰਦੇ ਫਿਰਦੇ ਨੇ।
Law and order, law and order ਪਤਾ ਕਦੋਂ ਖਰਾਬ ਹੁੰਦਾ? ਜਦੋਂ ਨਜਾਇਜ਼ ਅਸਲਾ ਹੁੰਦਾ ਸੀ। ਨਜਾਇਜ਼ ਅਸਲੇ ਦੀ ਗੱਲ ਨਹੀਂ ਕਰ ਰਹੇ। ਲਾਅ ਐਂਡ ਆਰਡਰ ਉਦੋਂ ਖਰਾਬ ਹੁੰਦਾ ਜਦੋਂ ਇੱਕ ਜੀਐਸਟੀ ਪੇ ਕਰਨ ਵਾਲਾ ਬੰਦਾ, ਟੈਕਸ ਪੇਅਰ ਬੰਦਾ ਰਿਵਾਲਵਰ ਲੈਣ ਜਾਊਗਾ ਨਾ, ਉਹ ਸੋਚ ਸਮਝ ਕੇ ਜਿੱਦਾਂ ਆਪਣਾ ਵਪਾਰ ਚਲਾਉਂਦਾ, ਉਹ ਵਕਤ ਪਏ ਤੇ ਉਹਨੂੰ ਕੱਢੇਗਾ, ਉਹ ਫੁਕਰੀ ਨਹੀਂ ਮਾਰੇਗਾ, ਕਿਉਂਕਿ ਉਹ ਵਪਾਰੀ ਹੈ।
ਵਪਾਰੀ ਵਾਲੇ ਕੰਮ ਕਰ ਰਹੇ
ਉਹ ਮੋਟਰਸਾਈਕਲ ਲੈ ਕੇ ਸੌ ਸੌ ਬੰਦਾ ਲੈ ਕੇ, ਉਹ ਮੋਟਰਸਾਈਕਲ ਲੈ ਕੇ, ਮੇਰੀ ਪਹਿਲਾਂ ਪੂਰੀ ਗੱਲ ਤਾਂ ਹੋ ਲੈਣ ਦਿਆ ਕਰੋ,
ਕੀ ਹਰ ਵਪਾਰੀ ਕੀ ਹਰ ਵਪਾਰੀ ਸਹੀ ਹੈ? ਕੀ ਹਰ ਵਪਾਰੀ ਸਹੀ ਹੈ? ਹਰ ਹਰ ਵਪਾਰੀ ਸਹੀ ਹੈ ਤੁਹਾਡੇ ਹਿਸਾਬ ਨਾਲ?
ਭਾਜੀ, ਉਹ ਵੀ ਇੱਕ ਮਿੰਟ,
ਤੁਸੀਂ ਗੱਲ ਹੀ ਨਹੀਂ ਸੁਣਦੇ।
ਕੱਲ ਨੂੰ ਵਹੀ ਵਪਾਰੀ ਮਾਮੂਲੀ ਜਿਹੀ ਵਿਵਾਦ ਹੋਏਗੀ, ਉਸ ਤੋਂ ਬਾਅਦ ਮਾਮੂਲੀ ਵਿਵਾਦ ਦੇ ਵਿੱਚ ਠਾ ਠਾ ਗੋਲੀਆਂ ਮਾਰਦਾ ਫਿਰੇਗਾ।
ਉਹ ਵੀਰ ਜੀ ਕੋਈ ਕੋਈ ਹੈ, ਉਹ ਇੱਕ ਮਿੰਟ, ਇਹ ਤਾਂ ਆਪਾਂ ਦੇਖ ਸਕਦੇ ਨਾ, ਪੁਲਿਸ ਜੇਕਰ ਪ੍ਰੋਫਾਈਲ ਦੇਖਦੀ ਹੈ ਵੀ ਚੈੱਕ ਕੀਤਾ ਜਾਂਦਾ ਵੀ ਵਪਾਰੀ ਦੇ ਕੋਈ ਲੜਾਈ ਝਗੜੇ ਦਾ ਪਰਚਾ ਤਾਂ ਨਹੀਂ ਹੈਗਾ,
ਹੂੰ
ਝਗੜਾਲੂ ਤਾਂ ਨਹੀਂ ਹੈਗਾ।
ਕਰੈਕਟਰ ਦੇਖ ਸਕਦੇ ਹੈ, ਕੋਈ ਵਾਂਟਡ ਤਾਂ ਨਹੀਂ ਹੈਗਾ, ਕੁਛ ਉਹ ਤਾਂ ਨਹੀਂ ਹੈਗਾ।
ਹੂੰ
ਉਸ ਵਿਅਕਤੀ ਦੀ ਗੱਲ ਕਰ ਰਹੇ ਜਿਹੜਾ ਸਾਫ਼ ਛਵੀ ਵਾਲੇ ਵਪਾਰੀ ਹੈ, ਉਹਨਾਂ ਨੂੰ ਅਸਲੇ ਵਾਲਾ ਲਾਇਸੈਂਸ ਜਾਰੀ ਕੀਤਾ ਜਾਣਾ ਚਾਹੀਦਾ।
ਅਸੀਂ ਗੱਲ ਕਰ ਰਹੇ ਸੰਭਵ
ਵਪਾਰੀ ਕੀ ਕਰਦਾ? ਵਪਾਰੀ ਨਾ ਪੈਸਾ ਚੱਕੀ ਫਿਰਦਾ, ਮਿੰਨਤਾਂ ਕਰਦਾ ਲੀਡਰਾਂ ਦੀ ਸਭ ਦੀਆਂ ਵੀ ਮੇਰਾ ਅਸਲੇ ਦਾ ਲਾਇਸੈਂਸ ਬਣਵਾ ਦਿਓ। ਅਸਲੇ ਲਾਇਸੈਂਸ ਹੁਣ ਵੀ ਤਾਂ ਬਣਦੇ ਪਏ ਨਾ, ਪਰ ਅਸੀਂ ਕੀ ਚਾਹੁੰਦੇ ਆ, ਵਪਾਰੀਆਂ ਦੇ ਬਣਨੇ ਚਾਹੀਦੀ ਹੈ, ਬਿਲਕੁਲ ਸਰਲ ਪ੍ਰਕਿਰਿਆ ਹੋਣੀ ਚਾਹੀਦੀ ਹੈ। ਆਮ ਵਿਅਕਤੀ, ਆਮ ਵਪਾਰੀ ਜਾਵੇ, ਆਮ ਵਪਾਰੀ ਜਾਵੇ, ਸਿੱਧਾ ਕਵੇ ਸਰਕਾਰ ਨੂੰ, ਕਮਿਸ਼ਨਰ ਸਾਹਿਬ ਨੂੰ ਵੀ ਮੇਰਾ ਲਾਇਸੈਂਸ ਬਣਾਇਆ ਜਾਵੇ, ਉਹਦੀ ਜੀਐਸਟੀ ਨੰਬਰ ਦੇਖਿਆ, ਉਹ ਰਿਟਰਨ ਦੇਖੀ ਜਾਵੇ, ਲਾਇਸੈਂਸ ਬਣਾ ਦਿੱਤੇ ਜਾਣ।
ਵਧਾ ਲਓ, ਦਸ ਗੁਣਾ ਫੀਸ ਕਰ ਦੋ।
ਕੀ ਮਾੜਾ ਕੀ ਹੈ?
ਕਈ ਵਪਾਰੀਆਂ ਦੇ ਕੋਲ ਹੈ ਵੀ ਨੇ, ਫਿਰ ਵੀ ਲੁੱਟੇ ਜਾਂਦੇ ਨੇ, ਉਹਦਾ ਕੀ ਕਰੀਏ?
ਉਹ ਕਿੰਨੇ ਵਪਾਰੀਆਂ ਕੋਲ ਹੈ ਦੱਸੋ ਨਾ। ਫਿਰ ਸੰਭਵ ਜੈਨ ਕੋਲ ਸੀਗਾ ਰਿਵਾਲਵਰ ਆਪਣਾ ਜਿਹਦੀ ਗੋਲੀ ਮਾਰੀ ਪੱਟ ਤੇ?
ਹੂੰ
ਦੱਸੋ ਮੈਨੂੰ, ਸੰਭਵ ਜੈਨ ਕੋਲ ਰਿਵਾਲਵਰ ਸੀਗਾ?
ਹੂੰ
ਦੱਸੋ, ਸੀਗਾ ਰਿਵਾਲਵਰ? ਨਹੀਂ ਸੀਗਾ ਨਾ। ਮੈਂ ਉਹੀ ਗੱਲ ਕਹਿ ਰਿਹਾ ਨਾ, ਜਦੋਂ ਇੱਕ ਹਵਾ ਹੀ ਪੈ ਗਈ ਵੀ ਹਰ ਬੰਦੇ ਕੋਲ ਆਪਣਾ ਅਸਲਾ ਭਾਈ, ਹਰ ਵਪਾਰੀ ਦੇ ਕੋਲ ਅਸਲੇ ਲੱਗੇ ਆ, ਮੈਂ ਇੱਕ ਫੈਕਟਰੀ ਦੇ ਲੁੱਟ ਖੋਹ ਕਰਨ ਜਾਊਂਗਾ, ਇਹਨਾਂ ਦੇ ਮਾਲਕਾਂ ਕੋਲ ਤਾਂ ਚਾਰ ਬੰਦਿਆਂ ਕੋਲ ਤਾਂ ਚਾਰ ਮਾਲਕ ਨੇ, ਚਾਰਾਂ ਕੋਲ ਰਿਵਾਲਵਰ ਲੱਗੀ ਹੈ, ਮੈਂ ਵੜੂੰਗਾ ਤਾਂ ਮੇਰੇ ਬਰਾਬਰ ਗੋਲੀ ਵੱਜੂਗੀ। ਇੱਕ ਡਰ ਬਹੁਤ ਹੁੰਦਾ। ਮੈਂ ਫਿਰ ਕਹਿੰਦਾ ਸੀਪੀ ਸਾਹਿਬ ਨੂੰ ਵੀ ਅਸੀਂ ਕਹਿਣਾ ਚਾਹਾਂਗੇ, ਲੁਧਿਆਣਾ ਦੇ ਪੁਲਿਸ ਕਮਿਸ਼ਨਰ ਸਾਹਿਬ ਨੂੰ ਵੀ, ਵੀ ਕਿਤੇ ਨਾ ਕਿਤੇ ਜਿਹੜਾ ਉਹ ਸ਼ਹਿਰ ਦਾ, ਲੁਧਿਆਣੇ ਸਾਡੇ ਸ਼ਹਿਰ ਦਾ ਵਪਾਰੀ ਹੈ, ਡੀਜੀਪੀ ਸਾਹਿਬ ਨੂੰ ਵੀ ਕਹਾਂਗੇ ਪੂਰੇ ਪੰਜਾਬ ਵਿੱਚ ਜਿੰਨੇ ਵੀ ਸਾਡੇ ਅੱਛੇ ਵਪਾਰੀ ਨੇ, ਉਦਯੋਗਪਤੀ ਨੇ, ਉਹਨਾਂ ਦੇ ਅਸਲੇ ਦੇ ਲਾਇਸੈਂਸ ਬਣਾਏ ਜਾਣ।
ਹੂੰ ਥਾਪੜ ਸਾਹਿਬ, ਉਸ ਤੋਂ ਬਾਅਦ ਜਿਹੜਾ ਫਿਰ ਵੀ ਗੈਂਗਸਟਰਵਾਦ ਨਾ ਖਤਮ ਹੋਇਆ, ਫਿਰ ਕੀ ਕਹੋਗੇ?
ਕਿੱਦਾਂ ਨਹੀਂ ਖਤਮ ਹੋਊਗਾ? ਤੁਸੀਂ ਆਪ ਹੀ ਦਸ ਮਿੰਟ ਦੋ ਮਿੰਟ ਪਹਿਲਾਂ ਕਹਿ ਕੇ ਚੁੱਕੇ ਹੋ ਵੀ ਪੰਜਾਬ ਪੁਲਿਸ ਬੜਾ ਵਧੀਆ ਕੰਮ ਕਰ ਰਹੀ ਹੈ, ਤੁਹਾਡਾ ਗੈਂਗਸਟਰ ਗੈਂਗਸਟਰਾਂ ਨੂੰ ਮਾਰ ਰਹੀ ਹੈ, ਡੀਜੀਪੀ ਸਾਹਿਬ ਦੇ ਨਿਰਦੇਸ਼ਾਂ ਤੇ ਹੋ ਵੀ ਰਿਹਾ ਵਾ ਸਾਰਾ ਕੰਮ, ਕਿੱਦਾਂ ਨਹੀਂ ਖਤਮ ਹੋਊਗਾ? ਬਾਕੀ ਇਹ ਸੰਸਾਰ ਹੈ, ਸੰਸਾਰ ਦੇ ਜੇ ਮੰਨ ਲਓ ਅਸੀਂ ਉਹਨਾਂ ਨੂੰ ਨਹੀਂ ਮਾਰਦੇ, ਜੇ ਪੁਲਿਸ ਨਹੀਂ ਮੁਕਾਬਲੇ ਕਰਦੀ, ਫਿਰ ਹੋਰ ਵੱਧ ਜਾਣਗੇ।
ਤੁਹਾਡੀ ਸਿਕਿਉਰਿਟੀ ਵਾਪਸ ਲੈ ਲਿੱਤੀ ਗਈ, ਤੁਸੀਂ ਲੋਕਾਂ ਦੀ ਸਿਕਿਉਰਿਟੀਆਂ ਵਾਸਤੇ ਬੰਦੂਕਾਂ ਅਸਲੇ ਮੰਗ ਰਹੇ ਹੋ, ਤੁਹਾਡੀ ਤਾਂ ਆਪਦੀ ਸਿਕਿਉਰਿਟੀ ਵਾਪਸ ਲੈ ਲਿੱਤੀ ਗਈ ਹੈ।
ਉਹ ਇਸ ਤਰ੍ਹਾਂ ਜੀ, ਪੰਜਾਬ ਸਰਕਾਰ ਨੂੰ ਲੱਗਦਾ ਸੀਗਾ ਕਿ ਮੈਨੂੰ ਖਤਰਾ, ਉਹਨਾਂ ਨੇ ਮੈਨੂੰ ਦੇ ਦਿੱਤੀ ਸੀ। ਉਹ ਇੱਕੋ ਹੀ ਦਮ ਨਵੇਂ ਸੀਪੀ ਸਾਹਿਬ ਆਏ ਲੁਧਿਆਣੇ, ਇੱਕੋ ਹੀ ਦਮ ਜ਼ਿਲ੍ਹੇ ਆਏ। ਮੈਂ ਇੱਕ ਗੋਪਾਲ ਮੰਦਰ ਦਾ ਵਿਵਾਦ ਸੀਗਾ, ਉੱਥੇ ਮੈਂ ਜੈ ਸ਼੍ਰੀ ਰਾਮ ਤੇ ਹਰ ਹਰ ਮਹਾਦੇਵ ਦੇ ਨਾਰੇ ਜੈਕਾਰੇ ਲਾਤੇ, ਉਹਨਾਂ ਨੂੰ ਪਸੰਦ ਨਹੀਂ ਆਏ ਕਿ ਤੂੰ ਜੈ ਸ਼੍ਰੀ ਰਾਮ ਤੇ ਹਰ ਹਰ ਮਹਾਦੇਵ ਕਿਉਂ ਬੋਲਿਆ। ਉਹਨਾਂ ਨੂੰ ਲੱਗਿਆ ਵੀ ਹੁਣ ਜਿੱਲੇ ਇਹਨੇ ਜੈ ਸ਼੍ਰੀ ਰਾਮ ਔਰ ਹਰ ਹਰ ਮਹਾਦੇਵ ਕਹਿ ਹੀ ਦਿੱਤਾ ਤੇ ਇਹਨੂੰ ਸਿਕਿਉਰਿਟੀ ਦੀ ਲੋੜ ਨਹੀਂ ਹੈਗੀ। ਮੈਨੂੰ ਤਾਂ ਆਪਣੇ ਭੋਲੇਨਾਥ ਤੇ ਵਿਸ਼ਵਾਸ ਹੈ, ਆਪਣੇ ਰਾਮ ਜੀ ਤੇ ਵਿਸ਼ਵਾਸ ਹੈ। ਇੱਕਦਮ ਉਹਨਾਂ ਨੂੰ ਮੈਨੂੰ ਲੱਗਦਾ ਕੱਟੜਪੰਥੀਆਂ ਨੇ ਫੋਨ ਕਰਤਾ ਜਾਂ ਇਨਫੋਰਮੇਸ਼ਨ ਭੇਜਤੀ ਵੀ ਹੁਣ ਗੋਰਾ ਥਾਪਰ ਨਹੀਂ ਮਾਰਨਾ, ਤੁਸੀਂ ਸੁਰੱਖਿਆ ਚੱਕ ਲਓ ਇਹਦੀ।
ਤੇ ਹੁਣ ਤੁਸੀਂ ਲੋਕਾਂ ਦੀ ਮੰਗਦੇ ਫਿਰਦੇ ਹੋ।
ਜੋ ਲੋਕਾਂ ਲਈ ਮੰਗਣਾ, ਮੇਰੇ ਲੋਕ ਨੇ, ਮੇਰਾ ਪਰਿਵਾਰ ਹੈ, ਮੇਰਾ ਸਨਾਤਨ ਧਰਮ ਹੈ, ਮੇਰੇ ਸਨਾਤਨ ਧਰਮੀ ਲੋਕ, ਮੇਰੇ ਲੋਕ ਸਾਰੇ ਵਪਾਰ ਕਰਦੇ ਨੇ, ਮੇਰੇ ਆਸੇ ਪਾਸੇ ਨੇ।
ਸ਼ਹਿਰ ਹੈ ਸਾਡਾ।
ਕਿਤੇ ਨਾ ਕਿਤੇ ਮੈਂ ਸ਼ਹਿਰ ਦੇ ਸੈਂਟਰ 'ਚ ਬੈਠਾ, ਕਿਤੇ ਨਾ ਕਿਤੇ ਚਾਰ ਲੋਕ, ਦੋ ਲੋਕ ਸਾਡੇ ਕੋਲ ਵੀ ਸੀਗੇ, ਤਾਂ ਲੋਕਾਂ ਨੂੰ ਆਸੇ ਪਾਸੇ ਲੋਕਾਂ ਨੂੰ ਡਰ ਹੁੰਦਾ ਸੀਗਾ ਵੀ ਇੱਧਰ ਨੂੰ ਨਹੀਂ ਜਾਣਾ, ਇੱਥੇ ਸਿਕਿਉਰਿਟੀ ਘੁੰਮਦੀ ਹੈ ਜਾਂ ਕੁਝ ਵੀ ਘੁੰਮਦਾ, ਡਰ ਹੁੰਦਾ ਸੀ। ਉਹ ਡਰ ਹੁਣ ਖਤਮ ਹੈ। ਇਸ ਕਰਕੇ ਕਹਿੰਦੇ ਆ ਵੀ ਲੋਕਾਂ ਨੂੰ ਸੁਰੱਖਿਆ ਦਿਓ, ਲੋਕਾਂ ਨੂੰ ਲਾਇਸੈਂਸ ਦਿਓ ਜੀਐਸਟੀ ਵਾਲਿਆਂ ਨੂੰ, ਤਾਂ ਕਿ ਲੋਕਾਂ ਦੇ ਨਾਲ ਜਿਹੜੀ ਛੋਟੇ ਛੋਟੇ ਛੁਟਬਈਆ ਨੇਤਾ ਬਾਜ਼ਾਰਾਂ ਦੇ ਵਿੱਚ ਲੋਕਾਂ ਦੇ ਲਾਇਸੈਂਸ ਦੇ ਨਾਂ ਤੇ ਲੱਖ ਲੱਖ ਦੋ ਦੋ ਲੱਖ ਦੀਆਂ ਦਿਹਾੜੀਆਂ ਪਾ ਰਹੇ ਆ, ਉਹ ਬੰਦ ਕਰਨ। ਸਿੱਧਾ ਪੰਜਾਹ ਹਜ਼ਾਰ ਫੀਸ ਰੱਖਣ, ਸਿੱਧਾ ਪੰਜਾਹ ਹਜ਼ਾਰ ਰੁਪਏ ਪੰਜਾਬ ਪੁਲਿਸ ਨੂੰ ਜਮ੍ਹਾਂ ਕਰਾਓ ਤੇ ਲਾਇਸੈਂਸ ਆਪਣਾ ਪਾਓ।
ਬਿਲਕੁਲ ਸਹੀ ਗੱਲ ਥਾਪੜ ਸਾਹਿਬ ਤੁਸੀਂ ਕੀਤੀ ਹੈ। ਪੰਜਾਹ ਹਜ਼ਾਰ ਤੱਕ ਚਾਹੇ ਸਰਕਾਰ ਫੀਸ ਰੱਖ ਦੇ, ਜਿਹੜੇ ਅੱਛੇ ਲੋਕ ਨੇ, ਅੱਛੇ ਵਿਅਕਤੀ ਨੇ, ਉਹਨਾਂ ਦੇ ਲਾਇਸੈਂਸ ਦੇ ਲਾਇਸੈਂਸ ਜਾਰੀ ਕੀਤੇ ਜਾਣੇ ਚਾਹੀਦੇ। ਬਿਲਕੁਲ ਸਾਫ਼ ਹੈ।
ਹੂੰ ਆਪਣੀ ਸੇਫਟੀ ਵਾਸਤੇ ਉਹਨਾਂ ਨੂੰ ਆਪ ਹੀ ਦੇ ਦੇਣ ਪੁਲਿਸ, ਆਪਣਾ ਪੁਲਿਸ ਕੁਛ ਨਾ ਕਰੇ ਹੁਣ।
ਬਿਲਕੁਲ ਪੁਲਿਸ ਦਾ ਕੰਮ ਕਰੀ, ਪੁਲਿਸ ਨੂੰ ਹੋਰ ਕੰਮ ਵੀ ਬਹੁਤ ਹੁੰਦੇ ਨਾ। ਐਡਾ ਵੱਡਾ ਸਾਡਾ ਪ੍ਰਦੇਸ਼ ਹੈ ਤੇ ਤਿੰਨ ਕਰੋੜ ਦੀ ਆਬਾਦੀ ਹੈ, ਪੁਲਿਸ ਦੀ ਸੰਖਿਆ ਤਾਂ ਉਨੀ ਕੀ ਹੈ ਨਾ। ਜਗ੍ਹਾ ਜਗ੍ਹਾ ਪੁਲਿਸ ਨਹੀਂ ਪਹੁੰਚ ਸਕਦੀ, ਹਰ ਜਗ੍ਹਾ ਪੁਲਿਸ ਨਹੀਂ ਪਹੁੰਚ ਸਕਦੀ। ਅਗਰ ਵਪਾਰੀ ਕੋਲ ਆਪਣੀ ਸੁਰੱਖਿਆ ਦੇ ਲਈ, ਆਤਮ ਰੱਖਿਆ ਦੇ ਲਈ ਅਗਰ ਉਹ ਕੋਲ ਅਸਲਾ ਹੁੰਦਾ ਤਾਂ ਇਤਰਾਜ਼ ਕਿਉਂ ਹੈ?
ਯਾਰ ਮੈਨੂੰ ਇਹਨਾਂ ਦਾ ਕੁਐਸਚਨ ਹੀ ਨਹੀਂ ਜੱਚਿਆ, ਮੈਨੂੰ ਇਹਨਾਂ ਦਾ ਕੁਐਸਚਨ, ਮੈਨੂੰ ਪ੍ਰਧਾਨ ਜੀ ਇਹਨਾਂ ਦਾ ਕੁਐਸਚਨ ਨਹੀਂ ਜੱਚਿਆ।
ਇਤਰਾਜ਼ ਕਿਉਂ ਹੈ, ਦੱਸੋ ਬਸ।
ਕਿਹੜਾ ਨਹੀਂ ਜੱਚਿਆ?
ਯਾਰ ਕੁਐਸਚਨ ਨਹੀਂ ਜੱਚਿਆ ਵੀ ਪੁਲਿਸ ਕਿਉਂ ਨਾ ਕਰੇ, ਪੁਲਿਸ ਕਿਉਂ ਨਾ ਦਵੇ, ਪੁਲਿਸ ਕੀ ਕਰੂਗੀ?
ਕਿਹੜਾ ਨਹੀਂ ਜੱਚਿਆ ਦੱਸੋ।
ਫਿਰ ਪੁਲਿਸ ਪਹਿਲਾਂ ਕੀ ਕਰ ਰਹੀ ਹੈ ਜਿਹੜੀ ਗੈਂਗਸਟਰਾਂ ਨੂੰ ਦੇ ਰਹੀ ਹੈ?
ਉਹ ਮੈਂ ਇਹ ਕਹਿ ਰਿਹਾ, ਲਾਅ ਐਂਡ ਆਰਡਰ ਮੇਨਟੇਨ ਕਰਨ ਵਾਸਤੇ ਪੁਲਿਸ ਹੈਗੀ ਹੈ, ਤੇ ਪੁਲਿਸ ਹੈਗੀ ਹੈ, ਫਿਰ ਲੋਕਾਂ ਨੂੰ ਰਿਵਾਲਵਰ ਦੀ ਕੀ ਲੋੜ ਪੈ ਗਈ?
ਨਹੀਂ ਨਹੀਂ, ਫਿਰ ਪਹਿਲਾਂ ਕਿਉਂ ਦੇ ਰਹੀ ਹੈ? ਨਹੀਂ ਨਹੀਂ, ਪੁਲਿਸ ਹੈਗੀ ਹੈ ਨਾ, ਹੈਗੀ ਹੈ ਨਾ, ਹੈਗੀ ਹੈ ਨਾ। ਫਿਰ ਏਦਾਂ ਕਰੋ, ਸਾਰੇ ਹੀ ਬੰਦ ਕਰ ਦਿਓ, ਜਿਨ੍ਹਾਂ ਨੂੰ ਦਿੱਤੇ ਉਹ ਵੀ ਵਾਪਸ ਲੈ ਲਓ, ਜਿਹੜੇ ਗੈਂਗਸਟਰਾਂ ਨੂੰ ਦਿੱਤੇ ਹੋਏ ਆ, ਜਿਹੜੇ
ਕਿ ਕਿਹਨਾਂ ਨੂੰ ਦਿੱਤੀਆਂ ਨੇ? ਹੂੰ ਕਿਹੜੇ ਗੈਂਗਸਟਰਾਂ ਨੂੰ?
ਬਾਹੁਬਲੀ, ਬਾਹੁਬਲੀ,
ਉਹਨਾਂ ਨੇ ਉਹਨਾਂ ਨੇ ਲਾਇਸੈਂਸ ਹੀ ਥੋੜੀ ਦਿੱਤੇ ਆ।
ਬਾਹੂਬਲੀਆਂ ਨੂੰ ਦਿੱਤੇ ਆ, ਬਿਲਕੁਲ ਉਹਨਾਂ ਕੋਲ ਲਾਇਸੈਂਸ ਨੇ।
ਬਾਹੁਬਲੀ, ਬਾਹੁਬਲੀ
ਉਹਨਾਂ ਉਹ ਬਥੇਰੇ ਲੋਕ,
ਕਿ ਕਿਹਦੇ ਕੋਲ ਆ? ਕੋਈ ਨਾਮ ਦੱਸ ਦਿਓ।
ਬਥੇਰੇ ਬੰਦੇ ਨੇ ਸਿਫਾਰਸ਼ੀ ਬਣੇ ਹੋਏ ਨੇ।
ਨਾਮ ਨਹੀਂ ਹੁੰਦਾ, ਨਾਮ ਨਹੀਂ ਹੁੰਦਾ, ਸਿਫਾਰਸ਼ੀ ਲੋਕ ਜਿਨ੍ਹਾਂ ਦਾ ਲੋਕਾਂ ਨੂੰ ਡਰਾਣਾ, ਲੋਕਾਂ ਨੂੰ ਅਸਲਾ ਦਿਖਾ ਕੇ ਬੈਠਣਾ ਜਾ ਕੇ ਵਧੀਆ ਬੰਦਿਆਂ 'ਚ, ਵਪਾਰੀਆਂ 'ਚ ਅਸਲਾ ਦਿਖਾ ਕੇ ਉਹਨਾਂ ਨੂੰ ਡਰਾਣਾ, ਉਹਨਾਂ ਕੋਲ ਵਸੂਲੀਆਂ ਕਰਨੀਆਂ, ਉਹਨਾਂ ਨੂੰ ਵੀ ਦਿੱਤੇ ਹੋਏ ਆ ਪੁਲਿਸ ਨੇ, ਤਾਂ ਫਿਰ ਉਹ ਵੀ ਚੱਕ ਲਓ।
ਬੜੇ ਸ਼ਹਿਰ 'ਚ ਨੇ। ਗੱਲ ਤਾਂ ਗੱਲ ਇੱਕੋ ਹੀ ਹੈ, ਥਾਪਰ ਸਾਹਿਬ ਦਾ ਵੀ ਕਹਿਣਾ ਇੱਕੋ ਹੀ ਗੱਲ ਹੈ, ਆਮ ਆਦਮੀ ਨੂੰ, ਆਮ ਵਪਾਰੀ ਜਿਹੜਾ ਸ਼ਹਿਰ ਨੂੰ ਸਰਕਾਰ ਨੂੰ ਟੈਕਸ ਦਿੰਦਾ, ਜਿਹਦੇ ਪੈਸੇ ਨਾਲ ਸਰਕਾਰ ਚੱਲਦੀ ਹੈ, ਉਹਦੀ ਸੁਰੱਖਿਆ ਲਈ ਉਹਨੂੰ ਅਸਲੇ ਦੇ ਲਾਇਸੈਂਸ ਦਿੱਤੇ ਜਾਣੇ ਚਾਹੀਦੇ। ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ।
ਸੋ ਕਿਸ ਤਰੀਕੇ ਨਾਲ ਸ਼ਿਵ ਸੈਨਾ ਆਗੂ ਰਾਜੀਵ ਟੰਡਨ ਤੇ ਗ- ਗੋਰਾ ਥਾਪਰ ਜੀ ਨਾਲ ਗੱਲਬਾਤ ਕੀਤੀ। ਲਗਾਤਾਰ ਜਿਹੜਾ ਅ, ਪੰਜਾਬ ਦੇ ਵਿੱਚ ਕਹਿ ਰਹੇ ਨੇ ਕ੍ਰਾਈਮ ਵੱਧ ਰਿਹਾ ਕਿਤੇ ਨਾ ਕਿਤੇ ਤੇ ਵਪਾਰੀਆਂ ਨੂੰ ਡਰ ਹੈਗਾ, ਜਿਸ ਨੂੰ ਲੈ ਕੇ ਇਹਨਾਂ ਨੂੰ ਰਿਵਾਲਵਰ ਜਿਹੜੀ ਹੈ ਲਾਇਸੈਂਸੀ ਹੋਣੀ ਚਾਹੀਦੀ ਹੈ। ਦੱਸ ਦਈਏ ਅ, ਫਿਰ ਇੱਕ ਵਾਰ ਤੁਹਾਨੂੰ ਦੱਸ ਦਿਆਂ ਕਿ ਲਾਇਸੈਂਸੀ ਰਿਵਾਲਵਰ ਦੀ ਮੰਗ ਕੀਤੀ ਹੈ ਕਿ ਵਪਾਰੀਆਂ ਦੇ ਲਈ ਕੀ ਵਾਕਈ ਲੋਕਾਂ ਨੂੰ ਇਸ ਦੀ ਜ਼ਰੂਰਤ ਹੈਗੀ, ਆਮ ਆਦਮੀ ਜ਼ਰੂਰਤ ਹੈਗੀ ਜਾਂ ਫਿਰ ਕਿਸੇ ਐਸੇ ਵਪਾਰੀ ਨੂੰ ਜ਼ਰੂਰਤ ਹੈਗੀ ਹੈ, ਤੇ ਜ਼ਰੂਰ ਕਮੈਂਟਾਂ ਦੇ ਵਿੱਚ ਦੱਸਿਓ ਕਿ ਵਾਕਈ ਇਸ ਗੱਲ ਦੇ ਵਿੱਚ ਦਮ ਹੈਗਾ ਤੇ ਲੋਕਾਂ ਨੂੰ ਇਸ ਦੀ ਜ਼ਰੂਰਤ ਹੈਗੀ। ਕੈਮਰਾਮੈਨ ਪ੍ਰਿੰਸ ਦੇ ਨਾਲ the city headline, Jai Kumar.